ਹਾਂਜੀ, ਆਪਣੇ ਕੋਲ ਖਾਲਸਾ ਜੀ ਖੜ੍ਹੇ ਨੇ, ਦੱਸਣਗੇ ਸਾਹਿਬਜ਼ਾਦਿਆਂ ਬਾਰੇ ਜੀ, ਜਿਹੜੀ ਮਤਲਬ ਗੱਲਬਾਤ ਇੱਥੇ ਘਟਨਾ ਹੋਈ ਹੈ ਵੀ ਮਤਲਬ ਪੁਰਾਣੀਆਂ ਯਾਦਾਂ ਦੀਆਂ ਸਾਹਿਬਜ਼ਾਦਿਆਂ ਦੀ, ਉਹਦੇ ਬਾਰੇ ਨੌਲੇਜ ਦੱਸਣਗੇ। ਹਾਂਜੀ, ਕੋਈ ਗੱਲਾਂ ਦੱਸੋ ਖਾਲਸਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਦਰਸ਼ਕਾਂ ਨੂੰ। ਇੱਥੇ ਜਿਹੜੀ ਜਗ੍ਹਾ ਆਪਾਂ ਦੇਖਦੇ ਹਾਂ, ਇਹ ਸਾਰੀ ਇਹ ਜਗ੍ਹਾ ਆਮ ਖਾਸ ਬਾਗ ਦੀ ਜਗ੍ਹਾ ਇਹ। ਇੱਥੇ ਸੂਬਾ ਸਰਹੰਦ ਆਪਣਾ ਹੁਕਮ ਚਲਾਇਆ ਕਰਦਾ ਸੀ ਮੁਗਲ ਰਾਜ ਦੇ ਵਿੱਚ। ਤਾਂ ਇਸੇ ਜਗ੍ਹਾ 'ਤੇ ਸਾਹਿਬਜ਼ਾਦਿਆਂ ਨੂੰ ਸਜ਼ਾ ਸੁਣਾਈ ਗਈ ਸੀ, ਜਿਸ ਨੂੰ ਆਪਾਂ ਬੜਾ ਮੰਦਭਾਗਾ ਕਹਿ ਸਕਦੇ ਹਾਂ ਕਿ ਇੱਕ ਫੁੱਲਾਂ ਜਿਹੀ ਜ਼ਿੰਦਗੀ ਨੂੰ ਨੀਹਾਂ ਵਿੱਚ ਚਿਣਾਉਣ ਦੀ ਸਜ਼ਾ ਦਿੱਤੀ ਜਾਵੇ, ਤਾਂ ਆਪਾਂ ਨੂੰ ਵੈਸੇ ਸਾਡੀ ਸਿੱਖੀ ਦੇ ਅਨੁਸਾਰ ਤਾਂ ਇਹ ਮੰਦਭਾਗਾ ਹੀ ਕਿਹਾ ਜਾਂਦਾ ਹੈ। ਅੱਜ ਇਹ ਜਗ੍ਹਾ ਇੱਕ ਇੱਦਾਂ ਕਹਿ ਸਕਦੇ ਹਾਂ ਵੀ ਇਸ ਜਗ੍ਹਾ ਨੂੰ ਇੱਕ ਸਰਾਪ ਵੀ ਅੱਜ ਖੰਡਰ ਬਣੀ ਪਈ ਹੈ, ਅੱਜ ਇਹਦੀ ਕੋਈ ਕੀਮਤ ਨਹੀਂ ਹੈ, ਠੀਕ ਹੈ ਨਾ। ਸੋ ਇਸ ਜਗ੍ਹਾ 'ਤੇ ਇੱਕ ਗੱਲੋਂ ਆਪਾਂ ਇਹ ਵੀ ਕਹਿ ਸਕਦੇ ਹਾਂ ਵੀ ਸਾਹਿਬਜ਼ਾਦਿਆਂ ਦੇ ਇਸ ਜਗ੍ਹਾ 'ਤੇ ਚਲੋ ਚਰਨ ਵੀ ਪਏ ਨੇ, ਪਰ ਚਰਨ ਉਹ ਮੰਦਭਾਗੀ ਸਮੇਂ ਪਏ ਸੀਗੇ, ਜਦੋਂ ਮੁਗਲਾਂ ਦਾ ਰਾਜ ਸੀਗਾ। ਸੋ ਸਾਰੀ ਸੰਗਤ ਨੂੰ ਬੇਨਤੀ ਹੈ ਵੀ ਜਦੋਂ ਵੀ ਕਿਤੇ ਇੱਧਰ ਆਓ ਤਾਂ ਆਮ ਖਾਸ ਬਾਗ, ਤਾਂ ਇਸ ਜਗ੍ਹਾ 'ਤੇ ਵੀ ਘੁੰਮ ਕੇ ਜਾਇਆ ਕਰੋ, ਦੇਖ ਕੇ ਜਾਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਸਾਰੇ ਕਿਤੇ ਅੰਬ ਉਂਬ ਅਮਰੂਦ ਲਾਏ ਹੋਏ ਨੇ, ਬਾਗ ਆ ਜੀ ਬਹੁਤ ਬੜਾ, ਖਾਸੇ ਕਿੱਲਿਆਂ 'ਚ ਹੈ ਜੀ। ਤੇ ਸਾਹਿਬਜ਼ਾਦਿਆਂ ਦੀ ਜਗ੍ਹਾ ਜੀ ਇਹ ਸ੍ਰੀ ਫਤਿਹਗੜ੍ਹ ਸਾਹਿਬ। ਤੇ ਸਾਰਾ ਕੁਛ ਮਤਲਬ ਵੀ ਪੁਰਾਣੇ ਰਿਵਾਜ ਦਾ, ਬਹੁਤ ਚੀਜ਼ਾਂ ਦੇਖਣ ਨੂੰ ਮਿਲਦੀਆਂ, ਜ਼ਰੂਰ ਆਇਆ ਕਰੋ ਜੀ। ਚਲੋ ਪੁਰਾਣਾ ਮਸਾਲਾ ਹੀ ਬਹੁਤ, ਹੁਣ ਵਾਲਾ ਮਸਾਲਾ ਇਹੋ ਜਿਹਾ ਹੈ ਨਹੀਂ, ਜਿੰਨਾ ਪੁਰਾਣਾ ਮਸਾਲਾ ਕੰਮ ਮਜ਼ਬੂਤੀ ਤੀ।
ਮੈਂ ਬੋਲਾਂ ਨਾ 2 ਮਿੰਟ।
ਇੱਧਰ ਆ ਬਿੱਲ ਲੱਗੇ ਹੋਏ ਨੇ, ਬਿੱਲ ਬਹੁਤ ਜ਼ਿਆਦਾ ਦਰਖਤ ਲਾਏ ਹੋਏ ਨੇ, ਬਿਲੇ ਬਿੱਲ, ਬਿੱਲਾਂ ਦਾ, ਅੰਬਾਂ ਦਾ, ਅਮਰੂਦਾਂ ਦਾ। ਇਹ ਖਾਸੀ ਕਈ ਕਿੱਲਿਆਂ 'ਚ ਆ ਜੀ। ਤੇ ਸੂਬੇ ਨੇ ਜੀ ਆਪਣਾ ਸਾਹਿਬਜ਼ਾਦੇ ਸਜ਼ਾ ਸੁਣਾਈ ਸੀ ਆਮ ਕਾ ਬਾਗ 'ਚ ਤੇ ਸਾਹਿਬਜ਼ਾਦਿਆਂ ਨੂੰ।
ਇੱਧਰ ਘੁਮਾ ਨਾਲ।
ਜਾਂ ਆਮ ਖਾਸ ਬਾਗ 'ਚ ਆ ਵੀ ਮਤਲਬ ਵੀ ਪੁਰਾਣਾ।
ਇੱਧਰੋਂ ਦਿਖਾ।
ਦੇਖ ਲਓ ਪੁਰਾਣੀ ਇੱਟਾਂ ਜੀ ਕੰਮ ਦੀਆਂ।
ਆਇਆ ਸਾਈਕਲ ਲਿਆ ਬਾਹਰ। ਆਹ ਚੀਜ਼ ਦਿਖਾ ਕੰਧ। ਇਹਦੀ ਰਿਪੇਅਰ ਫੇਰ ਕੀਤੀ ਗਈ ਆ।
ਉਹ ਸਾਹਮਣੇ ਜੀ ਉਹਦੇ ਬੇਰਾਂ ਦਾ ਬਾਗ ਆ। ਇੱਧਰ ਅੰਬ ਅੰਬ ਲੱਗੇ ਹੋਏ ਨੇ, ਅੰਬ, ਅਮਰੂਦ।
ਚਲੋ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਭਾਈ ਅੱਜ ਆਏ ਆ ਸ੍ਰੀ ਫਤਿਹਗੜ੍ਹ ਸਾਹਿਬ ਤੇ ਗੁਰੂ ਘਰ ਦੀ ਚੱਲਦੀ ਹੈ ਲੈਂਟਰ ਦੀ ਸੇਵਾ, ਸੰਗਤ ਸੇਵਾ ਕਰ ਰਹੀ ਹੈ ਜੀ। ਬਹੁਤ ਵਧੀਆ ਸੇਵਾ ਕਰ ਰਹੇ ਨੇ ਜੀ ਸੰਗਤ ਜੀ। ਤੇ ਚੱਲ ਰਿਹਾ ਜੀ ਗੁਰੂ ਘਰ ਦਾ ਲੰਗਰ, ਸੰਗਤ ਛਕ ਰਹੇ ਨੇ। ਭਾਈ ਰੋਡ ਤੇ ਜਾ ਰਹੇ, ਇੱਧਰ ਹਨੂਮਾਨ ਜੀ ਬੈਠੇ ਨੇ। ਲਓ ਜੀ। ਹੋਰ ਲੈਣਾ ਪ੍ਰਸਾਦ ਜੀ? ਲਓ ਜੀ। ਠੀਕ ਆ। ਲੈ, ਆ ਜਾ।
ਡੌਗੀ ਕਹਿੰਦੇ ਮੈਂ ਖਾਣਾ ਨਹੀਂ ਆ, ਕੇਲੇ ਨੇ। ਤੇ ਇਹ ਕਹਿੰਦੇ ਅਸੀਂ ਸੇਬ ਸੂਬ ਖਾ ਕੇ ਹਟੇ ਹਾਂ। ਤੇ ਇੱਧਰ ਵਿਚਾਰਾ ਬੈਠੇ ਜੀ ਨੇ ਜੀ। ਹਲੋ, ਆਪਾਂ ਇਹ ਅਮਰੂਦ ਦੇ ਬੂਟੇ ਲੈ ਕੇ ਆਏ ਸੀਗੇ ਤੇ ਆਪਾਂ ਇੱਕ ਅਮਰੂਦ ਉਰੇ ਲਾਤਾ ਤੇ ਕਈ ਅਮਰੂਦ ਦੇ ਬੂਟੇ ਕਈ ਘਰਾਂ 'ਚ ਲਾ ਰਹੇ ਹਾਂ ਆਪਾਂ। ਤੇ ਆ ਪਹਿਲਾ ਬੂਟਾ ਇੱਧਰ ਲਾਇਆ ਜੀ ਤੇ ਇੱਕ ਘਰ ਹੋਰ ਜਾਣਾ, ਉਹਨਾਂ ਨੇ ਮੰਗਾਇਆ ਤੇ ਅਮਰੂਦ ਦਾ ਬੂਟਾ। ਇਹ ਸਿਰਫ ਚਾਰ ਬੂਟੇ ਸੀਗੇ, ਚਾਰਾਂ 'ਚ ਇਕੱਲੇ ਇਕੱਲੇ ਘਰ 'ਚ ਲਾ ਕੇ ਆਉਣੇ ਨੇ। ਆਹ ਹੈਗਾ ਜੀ ਬੂਟਾ ਲਾਜਵੰਤੀ ਤੇ ਇਹਦੇ ਪੱਤੇ ਥੋੜ੍ਹੇ ਜਿਹੇ ਆਲੇ ਦੁਆਲੇ ਖਿਲਰੇ ਹੋਏ ਹੈਗੇ। ਬੂਟਾ ਬਹੁਤ ਸੋਹਣਾ ਦੇਖੋ। ਹੁਣ ਪੱਤਿਆਂ ਨੂੰ ਹੱਥ ਲਾਤਾ ਜੀ ਮੈਂ, ਹੁਣ ਇੱਕਦਮ ਇਹਨੇ ਇਕੱਠਾ ਹੋ ਜਾਣਾ ਪੱਤਿਆਂ ਨੇ। ਲਓ ਜੀ, ਬੜੇ ਸੋਹਣਾ ਪਿਆਰਾ ਬੂਟਾ। ਅੱਜ ਜਲੇਬੀਆਂ ਦੀ ਸੇਵਾ ਲੱਗ ਰਹੀ ਹੈ ਜੀ, ਜਲੇਬੀਆਂ ਦੀ।
ਉਧਰੋਂ ਪਾ ਲੈਣੇ ਆ ਹੁਣ ਥੋੜ੍ਹੀ। ਆ ਜਾਓ ਵੀ।
ਚੱਕੀ ਵੀਰੇ, ਚੱਕੀ ਪੈਰ ਵਾਲੇ।